ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਨੇ ਦ- ਫਰਮਾਇਆ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ।
ਜੀ।
ਜਿਹੜੇ ਮਹਾਰਾਜ ਨਹੀਂ ਘਾਲਣਾ ਘਾਲਦੇ ਸੀ, ਸਾਡੇ ਵਾਸਤੇ ਘਾਲਦੇ ਆ। ਉਹਨਾਂ ਦੇ ਅੰਦਰ ਇੱਕ ਚਾਅ, ਇੱਕ ਹਮੇਸ਼ਾ ਹਰ ਵੇਲੇ ਉਹ ਲਈ ਵੀ ਮੈਂ ਕਿਹਦਾ ਕਿਹਦਾ ਸਾਡੇ ਤੋਂ ਕਿਹਦਾ ਕਿਹਦਾ ਭਲਾ ਹੋ ਜਾਵੇ।
ਜੀ।
ਬਾਬਾ ਜੀ ਨੇ ਕਿਹਾ ਸੀ ਵੀ ਗੁਰੂ ਰਾਮਦਾਸ ਜੀ ਦਾ ਸਮਾਗਮ ਤੁਸੀਂ ਇਸ ਤਰ੍ਹਾਂ ਗੁਰੂ ਸਾਹਿਬ ਦੀ ਖੁਸ਼ੀਆਂ ਲੈਣੀਆਂ। ਉਸ ਤੋਂ ਬਾਅਦ ਅਸੀਂ ਲਗਾਤਾਰ ਇਹ ਸਮਾਗਮ ਬਾਬਾ ਜੀ ਕੋਲ, ਦੇਖੋ ਪਹਿਲਾਂ ਜਦੋਂ ਤੱਕ ਮਹਾਰਾਜ ਜੀ ਇਸ ਸਰੀਰ 'ਚ ਸੰਗਤਾਂ ਨੂੰ ਦਰਸ਼ਨ ਦਿੰਦੇ ਸੀ,
ਹਾਂਜੀ।
ਦੋ ਹਜ਼ਾਰ ਚੌਦਾਂ 'ਚ ਸਾਨੂੰ ਬਚਨ ਕਰ ਦਿੱਤਾ ਸੀ, ਕਹਿੰਦੇ ਭਾਈ ਗਾਹਾਂ ਨੂੰ ਐ ਅਰਦਾਸ ਕਰਿਓ ਵੀ ਇਹ ਅਰਦਾਸ ਕਰਿਓ ਗੁਰੂ ਰਾਮਦਾਸ ਪਾਤਸ਼ਾਹ ਸਾਨੂੰ ਰੇਤੋਂ ਕਣ ਜੁਗ, ਵੀ ਜਿੰਨੇ ਸੰਸਾਰ ਦੇ ਵਿੱਚ ਰੇਤ ਦੇ ਕਣ ਹੈ ਉਨੇ ਜੁਗ ਧੰਨ ਗੁਰੂ ਰਾਮਦਾਸ ਪਾਤਸ਼ਾਹ ਆਪਣੀ ਸੇਵਾ ਚਲਾਈ ਰੱਖਿਓ। ਅਸੀਂ ਤਾਂ ਸਮਝ ਹੀ ਨਹੀਂ ਸਕੇ ਵੀ ਮਹਾਰਾਜ ਇਹ ਕਿਉਂ ਬਚਨ, ਕਿਉਂ ਪਹਿਲੀ ਜਨਵਰੀ ਨੂੰ ਤਾਂ ਪਾਤਸ਼ਾਹ ਨੇ ਆਪਣੇ ਆਪ ਨੂੰ ਗੁਪਤ ਕਰ ਲਿਆ।
ਹਾਂਜੀ।